ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਅਜਿੱਤ ਗਿੱਲ ਦੇ ਵਿੱਚ। ਅਜਿੱਤ ਗਿੱਲ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਕੋਟਕਪੂਰੇ ਤੋਂ ਜਦੋਂ ਆਪਾਂ ਜੈਤੋ ਨੂੰ ਜਾਂਦੇ ਆ ਉਸ ਰੋਡ ਦੇ ਉੱਤੇ ਆਉਂਦਾ ਵਾ। ਤੇ ਅਜਿੱਤ ਗਿੱਲ ਪਿੰਡ ਦੇ ਵਿੱਚ ਵੜਦਿਆਂ ਸਾਰ ਜਿਹੜਾ ਰੋਡ ਆ, ਜਿਹੜਾ ਜੈਤੋ ਰੋਡ ਆ, ਜੈਤੋ ਰੋਡ ਤੋਂ ਜਦੋਂ ਆਪਾਂ ਪਿੰਡ ਨੂੰ ਐਂਟਰੀ ਕਰਦੇ ਆ, ਆਪਾਂ ਮੋੜ ਦੇ ਉੱਤੇ ਹੀ ਬਾਈ ਦਾ ਘਰ ਆ। ਤੇ ਮਿੱਤਰੋ ਜਾਨਵਰ ਬਾਈ ਦੇ ਕੋਲੇ ਗਾਵਾਂ ਵਾ, ਗਾਵਾਂ ਦਾ ਦੁੱਧ ਦਾ ਕੰਮ ਆ। ਅੱਜ ਤਿੰਨ ਜਾਨਵਰ ਵੇਚਣੇ ਆ। ਵੇਚਣੇ ਕਿਉਂ ਆ? ਨਾ ਕੋਈ ਨੁਕਸ ਕਰਕੇ ਵੇਚਣੇ ਆ, ਨਾ ਕੋਈ ਮਜਬੂਰੀ ਕਰਕੇ ਵੇਚਣੇ ਆ, ਤੇ ਨਾ ਕੋਈ ਫਾਲਟ ਕਰਕੇ ਵੇਚਣੇ। ਵੇਚਣੇ ਪਤਾ ਕਾਹਤੋਂ ਆ ਬਾਈ? ਬਾਈ ਨੇ ਸ਼ੈੱਡ ਦੀ ਨਵੇਂ ਦੀ ਉਸਾਰੀ ਕਰਨੀ ਆ, ਥੋੜ੍ਹੇ ਜਿਹੇ ਪਸ਼ੂ ਘਟਾਉਣੇ ਆ। ਚੰਗੇ ਦੁੱਧ ਦੀਆਂ ਮਾਲਕਣ ਦੋ ਗਾਵਾਂ, ਅੱਠਾਂ ਅੱਠਾਂ ਮਹੀਨਿਆਂ ਦੀਆਂ ਗੱਭਣਾਂ, ਇੱਕ ਪੱਚੀ ਦਿਨ ਦੀ ਕੱਚੀ, ਤਿੰਨ ਜਾਨਵਰ ਦਿਖਾਵਾਂਗੇ ਤੁਹਾਨੂੰ। ਕਰਦੇ ਗੱਲਬਾਤ, ਆਓ ਮਿਲਦੇ ਆ। ਗੁਰਮੀਤ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਆ, ਠੀਕ ਠੀਕ ਆ ਬਾਈ।
ਸਿਹਤਾਂ ਦੇ ਪਰਿਵਾਰ? ਮੀਂਹ ਫਿਰ ਪਵਾਈ ਜਾਂਦਾ ਹੈ।
ਮੀਂਹ ਤਾਂ ਪੁੱਛ ਲਾ ਬਾਈ, ਪੰਦਰਾਂ ਦਿਨ ਵਾਂਗੂ ਹੀ ਹੋ ਗਏ।
ਠੀਕ ਆ, ਮੌਸਮ ਠੰਡਾ ਫਿਰ ਓਕੇ।
ਨਹੀਂ, ਮੌਸਮ ਤਾਂ ਚਲੋ ਠੰਡਾ, ਪਰ ਹੈ ਥੋੜਾ ਜਿਹਾ ਨੁਕਸਾਨ ਹੀ ਆ ਹੁਣ।
ਠੀਕ ਆ ਠੀਕ ਆ ਬਾਈ, ਹਾਂ ਇਹ ਤਾਂ ਗੱਲ ਹੈਗੀ ਬਾਈ।
ਹੂੰ ਹੂੰ
ਹਾਂ ਮਤਲਬ ਨੁਕਸਾਨ ਹੀ ਆ ਵੀਰੇ ਅੱਜ ਦਾ ਹਨਾ।
ਹਾਂ ਹਾਂ, ਨੁਕਸਾਨ ਹੀ ਆ।
ਹਾਂ ਅੱਛਾ ਵੀਰੇ, ਜਿਹੜੀ ਪਹਿਲੇ ਨੰਬਰ ਤੇ ਆਪਣੀ ਵੈੜ ਆ, ਇਹ ਕਿੰਨੇ ਚਿਰ ਦੀ ਗੱਭਣ?
ਇਹ ਬਾਈ ਜੀ ਤਿੰਨ ਤਰੀਕ ਨੂੰ, ਕੱਲ ਨੂੰ ਇਹਨੂੰ ਜਾਣੀ ਕਿ ਅੱਠਵਾਂ ਮਹੀਨਾ ਲੱਗ ਜਾਣਾ।
ਤਿੰਨ ਤਰੀਕ ਨੂੰ ਕੱਲ੍ਹ ਨੂੰ।
ਹਾਂ ਹਾਂ
ਠੀਕ ਆ ਵੱਡੇ ਬਾਈ। ਅੱਛਾ ਕਿੰਨਾ ਦੁੱਧ ਦੇਗੀ ਸੀ ਨੂੰ
ਇਹ ਬਾਈ ਇਹਦੇ ਥੱਲੇ ਆਪਾਂ ਅਠਾਈ ਲੀਟਰ ਦੁੱਧ ਚੋਇਆ ਵਾ।
ਪਹਿਲੇ ਸੂਏ ਪਲੂਣ ਦੇ ਵਿੱਚ?
ਹਾਂ, ਇਹ ਬਾਈ ਇਹ ਆਪ ਬਰੂਡ ਸੀਮਨ ਦੀ ਆ, ਅਗਾਂਹ ਸੈਕਸਡ ਲੱਗਿਆ ਵਾ ਸੀਮਨ ਪਾਈਪਰ ਦਾ।
ਕਿਹੜੇ ਸੀਮਨ ਦੀ ਇਹ ਆਪ? ਬਰੂਟ ਦੀ ਆਪ ਆ, ਪਾਈਪਰ ਦਾ ਸੈਕਸਰ ਸੀਮਨ ਇਹਨੂੰ ਗਾਂ ਲੱਗਿਆ ਹੋਇਆ।
ਹਾਂ,
ਠੀਕ ਆ। ਅੱਛਾ ਪਹਿਲੇ ਸੂਏ ਅਠਾਈ ਕਿਲੋ ਦੁੱਧ ਦੇਗੀ ਸੀ ਹੈਂ?
ਪਹਿਲੇ ਲੂਆ ਅਠਾਈ ਕਿਲੋ ਦੁੱਧ ਦਿੱਤਾ ਵਾ ਬਾਈ।
ਬਣਦੀ ਬਹੁਤ ਹੋਊਗੀ ਥੱਲੋਂ ਹੂੰ ਇੰਨੀ ਚੰਗੀ ਆ।
ਥੱਲਿਓਂ ਬਾਈ ਪੂਰੀ ਬਣਦੀ ਆ ਜਮਾਂ, ਆਪਦੀ ਆਪ ਹੀ ਚੋਣ ਲੱਗ ਜਾਂਦੀ ਆ। ਹੁਣ ਜਿਵੇਂ ਮੰਨ ਕੇ ਚਲੋ ਅਸੀਂ ਪਹਿਲਾਂ ਆਪਾਂ ਪਹਿਲਾਂ ਵੀ ਵਿਕਾਊ ਕੀਤੀ ਸੀਗੀ, ਉਦੋਂ ਟੀਕਾ ਭਰਿਆ ਵਾ ਸੀਗਾ, ਲੋਕੀ ਗੱਪ ਮਾਰੀ ਜਾਂਦੇ, ਐਵੇਂ ਗੱਪ ਮਾਰ ਕੇ ਵੇਚ ਦਿੰਦੇ ਆਹ।
ਹਾਂ ਹਾਂ ਆਹ ਵੇਖ ਲਓ ਹੁਣ ਗੱਭਣ ਖੜੇ।
ਬਾਈ ਅੱਠ ਮਹੀਨਿਆਂ ਦੀ ਗੱਭਣ ਆ। ਇੱਕ ਬੰਦਾ ਮੜਾਕ ਦਾ ਬੰਦਾ ਸੀ, ਉਹਦੇ ਨਾਲ ਸੌਦਾ ਵੀ ਹੋ ਗਿਆ ਸੀਗਾ, ਕਹਿੰਦਾ ਵੀ ਚੈੱਕ ਪਾਸ ਕਰਾ ਕੇ ਦੇ ਦੇਗਾ।
ਹਾਂ ਹਾਂ ਹਾਂ
ਮੈਂ ਕਿਹਾ ਬਾਈ ਚੈੱਕ ਪਾਸ ਕਰਾ ਕੇ ਲੈ ਲਈ, ਕੋਈ ਨਹੀਂ, ਤੂੰ ਸਾਈ ਕਰ ਲਾ, ਵੀ ਆਪਾਂ ਪੈਂਤੀ ਦਿਨਾਂ ਨੂੰ ਚੈੱਕ ਕਰ ਦਾਂਗੇ।
ਹਾਂ ਹਾਂ ਠੀਕ
ਤੇ ਉਹ ਬਾਈ ਉਦੋਂ ਮਗਰੋਂ ਨੇ ਬੰਦੇ ਨੇ ਫੋਨ ਹੀ ਨਹੀਂ ਲਾਇਆਗਾ।
ਬਸ ਮਾੜੀ ਗੱਲ।
ਅੱਜ ਉਹ ਬੰਦੇ ਨੂੰ ਮੈਂ ਦੱਸਣਾ ਵੀ ਅੱਠਾਂ ਮਹੀਨਿਆਂ ਦੇ ਅੱਠਵਾਂ ਮਹੀਨਾ ਬਾਈ ਸਟਾਰਟ ਹੋ ਗਿਆ,
ਹਾਂ ਲੱਗੀ ਖੜੇ ਨਾਲੇ ਬਾਈ ਪੰਦਰਾਂ ਸੋਲਾਂ ਕਿਲੋ ਦੁੱਧ ਤੇ ਟਿਕੀ ਰਹੀ ਹੈ ਇਹ। ਹੁਣ ਜਾ ਕੇ ਹੁਣ ਵੀ ਦੁੱਧ ਹੈਗਾ ਹਨਾ?
ਦੁੱਧ ਹੈਗਾ ਤਿੰਨ ਕਿਲੋ।
ਹਾਂ ਹੁਣ ਵੀ ਡਰਾਈ ਦਾ।
ਹੁਣ ਆਪਾਂ ਜਾਣੀ ਕਿ ਜਾਣੀ ਕਿ ਛੇ ਸੱਤ ਕਿਲੋ ਦੁੱਧ ਸੀਗਾ ਤੇ ਆਪਾਂ ਪਰ ਡਰਾਈ ਕਰਤੀ ਨਾ।
ਹੂੰ ਹੁਣ ਡਰਾਈ ਕਰ। ਠੀਕ ਹੈ।
ਹੂੰ
ਅੱਛਾ ਵੀਰੇ ਇਹ ਹੋ ਗਈ, ਕਿੰਨੇ ਦੀ ਦੇ ਦਿਆਂਗੇ ਆਪਾਂ
ਇਹ ਬਾਈ ਜੀ ਆਪਾਂ ਜੋੜਾ ਦੇ ਦਾਂਗੇ ਜੇ ਕਿਸੇ ਵੀ।
ਜੋੜਾ? ਉਹ ਪਰਲੀ ਵੱਛੀ ਇੱਕ ਤਿੰਨ ਨੰਬਰ ਵਾਲੀ,
ਹਾਂ, ਤਿੰਨ ਤਿੰਨ ਨੰਬਰ ਪਰਲੀ ਪਰਲੀ ਚਾਰ ਤੇ
ਚਾਰ ਨੰਬਰ ਵਾਲੀ। ਹਾਂ ਅੱਛਾ ਵੀਰੇ ਇਹ ਕਿੰਨੇ ਚਿਰ ਦੀ ਗੱਭਣ ਉਹ ਵੀ?
ਇਹਨੂੰ ਬਾਈ ਜੀ ਅੱਠਵਾਂ ਮਹੀਨਾ ਇਹਨੂੰ ਲੱਗ ਜੂਗਾ ਪੰਦਰਾਂ ਤਰੀਕ ਨੂੰ, ਪੰਦਰਾਂ ਤਰੀਕ।
ਪੰਦਰਾਂ ਤਰੀਕ ਨੂੰ। ਇਹਦੇ ਥੱਲੇ ਦੁੱਧ ਹੁਣ ਕਿੰਨਾ ਇਸ ਟਾਈਮ?
ਇਹਦੇ ਥੱਲੇ ਅੱਠ ਕਿਲੋ ਦੁੱਧ ਆ।
ਅੱਠ ਕਿਲੋ ਦੁੱਧ ਆ। ਇਹ ਕਿਹੜੇ ਸੀਮਨ ਦੀ ਆਪ?
ਇਹ ਆਪ ਨਹੀਂ ਬਾਈ ਪਤਾ, ਉਹ ਵੱਛੀ ਲਈ ਸੀਗੀ ਆਪਾਂ ਛੋਟੀ ਹੁੰਦੀ।
ਠੀਕ ਹੈ ਠੀਕ ਹੈ ਵੀਰੇ। ਇਹਦੇ ਲੱਗਾ ਕਿਹੜਾ ਵੱਡੇ ਬਾਈ ਹੁਣ?
ਇਹਦੇ ਸਪੈਕ ਦਾ ਸੀਮਨ ਲੱਗਿਆ ਵਾ, ਨਾਰਮਲ ਸੀਮਨ ਲੱਗਿਆ ਵਾ, ਕੈਂਕਸ਼ਨ ਸੀਮਨ ਲੱਗਿਆ ਵਾ।
ਨਾਰਮਲ। ਠੀਕ ਹੈ। ਅੱਛਾ ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ ਆਪਾਂ ਜੋੜਾ ਹੀ ਦੇ ਦਾਂਗੇ ਬਾਈ, ਇੱਕ ਪੰਤਾਲੀ ਦਾ ਦੇ ਦਾਂਗੇ।
ਦੋਵੇਂ ਗਾਵਾਂ ਆਪਾਂ ਪੰਤਾਲੀ ਦੀਆਂ ਦੇ ਦਿਆਂਗੇ।
ਹਾਂ
ਤੇ ਤਿਆਰ ਹੋਈਆਂ ਗਾਈਆਂ ਬਾਬਾ ਮਿਹਰ ਕਰੇ ਢਾਈ ਤੋਂ ਬਾਹਰ ਦੀਆਂ ਤਾਂ ਹੈਗੀਆਂ, ਸਵਾ ਸਵਾ ਨੂੰ ਗਾਂ ਰੱਖਦਾ ਵਾ।
ਹਾਂ ਹਾਂ ਹੈਗੀਆਂ ਬਈ, ਸਵਾ ਸਵਾ ਲੱਖ ਰੁਪਏ ਦੀਆਂ ਹੈਗੀਆਂ ਗਾਵਾਂ।
ਹੂੰ ਦੁੱਧ ਦੀ ਕਪੈਸਿਟੀ ਕਿੰਨੀ ਕਿੰਨੀ ਸੀ ਦੋਵਾਂ ਦੀ ਤਾਜ਼ੀਆਂ ਦੀ?
ਇਹਦੇ ਥੱਲੇ ਬਾਈ ਢਾਈ ਥੱਲੇ ਅਠਾਈ ਲੀਟਰ, ਉਹਦੇ ਥੱਲੇ ਬੱਤੀ ਲੀਟਰ।
ਉਹਦੇ ਥੱਲੇ ਬੱਤੀ ਲੀਟਰ।
ਹਾਂ,
ਠੀਕ ਆ। ਲੈ ਮਿੱਤਰੋ, ਮੀਂਹ ਪੈਂਦਾ ਬਾਹਰ, ਤੁਹਾਨੂੰ ਤਾਂ ਨਹੀਂ ਤੋੜ ਕੇ ਵਿਖਾ ਸਕਦੇ, ਪੂਰਾ ਜੋਰਾਂ ਤੇ ਮੀਂਹ ਚੱਲੀ ਜਾਂਦਾ ਆ ਦੇ।
ਕੋਈ ਵਾਸਤਾ ਨਹੀਂ, ਕਿਵੇਂ ਬੰਦਾ ਮਰਜ਼ੀ ਬੈਠੀ ਜਾਵੇ, ਕੋਈ ਹਿੱਲਣ ਚੁੱਲਣ ਵਾਲਾ ਦਾ ਕੰਮ ਹੀ ਜਵਾਕ।
ਹਾਂ
ਬਾਕੀ ਸਾਡੀ ਗੁੜੀਆ ਉਵੇਂ ਹੀ ਬਹਿ ਬੂ ਜਾਂਦੀ ਆ ਨਾ।
ਹੂੰ ਚਵਾਈ ਫਿਰ ਮਸ਼ੀਨ ਤੇ ਵੀਰੇ?
ਮਸ਼ੀਨ ਤੇ, ਮਸ਼ੀਨ ਤੇ ਬਾਈ, ਹੱਥੀ ਦਾ
ਠੀਕ ਆ ਬਾਈ, ਠੀਕ ਆ। ਆ ਇਹ ਡਰਮ ਵਾਲੀ ਮਸ਼ੀਨ ਹੈ ਕਿ ਦੂਜੀ ਲਾਈ ਹੋਈ ਆ?
ਨਹੀਂ, ਦੂਜੀ ਆਪਣੇ ਕੋਲੇ ਛੋਟੀ ਆ।
ਛੋਟੀ ਆ।
ਹੁਣ ਆਪਾਂ ਲਾਵਾਂਗੇ ਦੋ ਬਾਕਟਾਂ ਵਾਲੀ ਲਾਵਾਂਗੇ ਜਦੋਂ ਹੁਣ ਵੱਡਾ ਪ੍ਰੋਜੈਕਟ ਬਣਾਇਆ ਨਾ।
ਉਹ ਨਾ ਵਿਕਾਊ ਖੜੀ, ਮੈਨੂੰ ਦੱਸਦੀ ਮਸ਼ੀਨ ਮੇਰੀ ਨਿਗਾਹ 'ਚ ਤੈਨੂੰ ਦੱਸ।
ਨਹੀਂ ਨਹੀਂ, ਆਪਾਂ ਨਵੀਂ ਲਾਵਾਂਗੇ।
ਠੀਕ ਆ ਬਾਈ, ਓਕੇ। ਅੱਛਾ ਵੀਰੇ, ਹੋਰ ਕਿਹੜੀ ਤਿੰਨ ਨੰਬਰ ਤੇ, ਇਹਦੇ ਬਾਰੇ ਦੱਸੀ ਬਾਈ।
ਤਿੰਨ ਨੰਬਰ ਤੇ ਇਹਦੇ ਬਈ ਆਪ ਸਰਕਾਰੀ ਸੀਮਨ ਦੀ ਆ, ਪਿੰਡੋਂ ਹੀ ਲਈ ਸੀਗੀ ਆਪਾਂ,
ਅੱਛਾ, ਆਪ ਸਰਕਾਰੀ ਵੀਡੀਓ ਬਣਾਉਂਗੇ ਹੈ, ਆਪ ਸਰਕਾਰੀ ਸੀਮਨ ਦੀ।
ਆਪ ਸਰਕਾਰੀ ਸੀਮਨ ਦੀ ਆ ਤੇ ਲక్ష్ਮੀ ਲਹਿਰੀ ਫਾਰਮ ਵਾਲਿਆਂ ਦਾ ਸੀਮਨ ਲੱਗਿਆ ਹੰਟ।
ਠੀਕ ਆ। ਹੰਟ ਦਾ ਇਹਨੂੰ ਲੱਗਾ ਹੋਇਆ ਹੈ।
ਹਾਂ ਬਾਈ, ਇਹਦੇ ਥੱਲੇ ਛੱਬੀ ਲੀਟਰ ਦੁੱਧ ਚੋਇਆ ਆਪਾਂ।
ਇਹ ਕਿੰਨਾ ਦੁੱਧ ਦੇ ਦਿੰਦੀ ਹੈ ਬਾਈ? ਛੱਬੀ ਲੀਟਰ ਦੁੱਧ।
ਹਾਂ, ਪਹਿਲੇ ਸੂਏ, ਦੂਜੇ ਸੂਏ ਸੂਣਾ, ਮੂੰਹੋਂ ਮੂੰਹੋਂ ਛੇ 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 ਦੰਦ ਦਾ, ਨਾਰਮਲ ਨਾਰਮਲ ਹੀ ਲੱਗਿਆ ਵਾ।
ਦੂਜੇ ਸੇ ਹੁਣ ਸੁਣੋ, ਹੁਣ ਇਹਨੂੰ ਲక్ష్ਮੀ ਡੈਰੀ ਆਂਦੇ ਹੰਟ ਦਾ ਲੱਗਾ ਹੋਇਆ ਹੈ। ਸੈਕਸਰ ਲੱਗਾ ਕਿ ਨਾਰਮਲ ਹੀ? ਨਾਰਮਲ, ਠੀਕ ਹੈ। ਇਹ ਕਿੰਨੇ ਦੀ ਦੇ ਇਹ ਕਿੰਨੇ ਦੀ ਦੇ ਦਿਆਂਗੇ ਬ੍ਰਦਰ ਅੱਜ?
ਸੈਕਸਡ ਇਹਦਾ ਆਇਆ ਨਹੀਂ ਸੀ ਉਦੋਂ। ਇਹ ਆਪਾਂ ਨੱਬੇ ਹਜ਼ਾਰ ਰੁਪਏ ਦੀ ਦੇ ਦਾਂਗੇ, ਜਮਾਂ ਜਾਇਜ਼ ਜਿਹਾ ਰੇਟ ਆ, ਬੀਮੇ ਹੋਏ ਵੇ ਆ
ਨੱਬੇ ਹਜ਼ਾਰ ਦੀ ਮਾਨਤਾਨ ਵਿੱਚੋਂ। ਹਾਂ ਨਹੀਂ ਠੀਕ ਹੈ ਬਾਈ, ਠੀਕ ਹੈ। ਬੀਮੇ ਹੋਏ ਤਿੰਨਾਂ ਦੀ, ਤਿੰਨਾਂ ਦੇ ਬੀਮੇ ਤੋਂ ਕਿੰਨੇ ਕਿੰਨੇ ਮਹੀਨੇ ਦੀ ਵੈਲਿਡਿਟੀ ਪਈ ਹੈ ਤਿੰਨਾਂ?
ਤਿੰਨਾਂ ਦੇ ਤਿੰਨਾਂ ਦੇ। ਬਾਕੀ ਸਾਰੇ ਪਸ਼ੂਆਂ ਦੀ ਆਪਾਂ ਬੀਮੇ ਕਰਾ ਕੇ। ਇਹ ਅੱਠ ਅੱਠ ਮਹੀਨਿਆਂ ਦੀ ਵੈਲਿਡਿਟੀ ਰਹਿੰਦੀ ਇਹਨਾਂ ਦੀ।
ਲੈ ਦੀ ਵੈਲਿਡਿਟੀ ਵੀਡੀਓ ਬਣਾਈ ਪੁੱਤ ਦੀ ਆ, ਡਰਦਾ ਸਾਡਾ ਬਾਈ। ਆ ਜਾ ਆ ਜਾ ਆ ਜਾ ਆ ਜਾ।
ਡੈਡੀ ਭੈਣ।
ਡੈਡੀ ਕੋਈ ਨਹੀਂ ਕਹਿੰਦਾ ਤੈਨੂੰ, ਕਿਹੜਾ ਕੁੱਟਣਾ, ਵੀਡੀਓ ਬਣਾਉਣੀ ਤੇਰੀ। ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ ਬਾਰੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਫਿਰ?
ਵਧੀਆ ਵਧੀਆ ਵਧੀਆ।
ਹਾਂ ਹਾਂ ਘਰੇ ਕਿਵੇਂ ਆ ਸਾਰੇ? ਠੀਕ ਠਾਕ ਆ? ਪਾਪਾ ਕੁੱਟਦਾ ਤਾਂ ਨਹੀਂ ਹੁੰਦਾ? ਤੇ ਮਾਂ ਕੁੱਟਦਾ ਕੌਣ ਅੱਜ ਦੱਸ ਦੇ ਮੈਨੂੰ। ਆਪਾਂ ਉਹਨੂੰ ਕੋਈ ਨਹੀਂ ਕੁੱਟਦਾ।
ਕੋਈ ਨਹੀਂ ਪੁੱਛਦਾ।
ਕਿਹੜੀ ਕਲਾਸ 'ਚ ਪੜ੍ਹਦਾ ਪੁੱਤ?
ਥਰਡ।
ਤੀਜੀ 'ਚ। ਠੀਕ ਆ। ਸਾਰੇ ਭਰਾਵਾਂ ਨੂੰ ਕਹੋ ਬਾਈ ਸਾਡੀਆਂ ਗਾਵਾਂ ਚੰਗੀਆਂ, ਜਿਹੜਾ ਮਰਜ਼ੀ ਖਰੀਦ ਕਹਿ ਦੇ।
ਬਾਈ ਸਾਡੀਆਂ ਗਾਵਾਂ ਚੰਗੀਆਂ, ਜਿਹੜਾ ਮਰਜ਼ੀ ਖਰੀਦ ਲਓ।
ਹਾਂ, ਲਾਂਬੇ ਵਾਲੀਆਂ ਨਹੀਂ, ਅਸੀਂ ਕਿ ਨਵਾਂ ਸ਼ੈੱਡ ਪਾਉਣਾ ਤਾਂ ਵੇਚਦੇ ਆ।
ਅਸੀਂ ਨਵਾਂ ਸ਼ੈੱਡ ਪਾਉਣਾ ਤਾਂ ਵੇਚਦੇ ਹਾਂ।
ਹਾਂ ਲੈ ਬਾਈ, ਤੇ ਕਹਿੰਦੇ ਹੁੰਦੇ ਨਾ ਬੱਚੇ ਜਿਹੜੇ ਸੱਚੇ ਹੁੰਦੇ ਆ ਮਿੱਤਰੋ। ਤੇ ਬਾਕੀ ਜਾਣਕਾਰੀ ਲਈ ਵੀਰੇ ਨੰਬਰ ਦੱਸੀ ਗੁਰਮੀਤ ਬਾਈ,
ਚੁਰਾਨਵੇਂ ਸੱਤ ਸੌ ਅੱਸੀ ਸਤਾਸੀ ਤਿੰਨ ਸਤਾਸੀ, ਚੁਰਾਨਵੇਂ ਸੱਤ ਸੌ ਅੱਸੀ ਸਤਾਸੀ ਤਿੰਨ ਸਤਾਸੀ।
ਇੱਕ ਵਾਰੀ ਹੋਰ ਬੋਲੋ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਨੰਬਰ ਬਾਈ ਦਾ
ਬਾਕੀ ਜਿਹੜੀ ਆ ਆਪਾਂ ਤਾਂ ਫਿਰ ਸੋਚੋ ਵੇਚਣੀ ਨਹੀਂ ਗਾ, ਉਹ ਗਾਂ ਵੇਚਣੀ ਨਹੀਂ ਨਾ ਆਪਾਂ, ਨਹੀਂ ਤਾਂ ਫਿਰ।
ਹੈਂ? ਹਾਂ ਉਹ ਵਿੱਚ।